ਦੋਨੋਂ ਹੀ ਐਕਟਿਵਾ ਤੇ ਬੈਠੇ ਕੱਢਣ ਹੀ ਲੱਗੇ ਸੀ, ਇਹ ਅੱਗੇ ਇੰਨੀ ਕੁ ਤੇਜ਼ੀ ਨਾਲ ਆਇਆ ਕਿਤੇ ਪੁਲਿਸ ਵਾਲਾ ਸੀ, ਤੇ ਅਸੀਂ ਮਸਾਂ ਹੀ ਥੋੜਾ ਬਹੁਤਾ ਭੱਜ ਕੇ ਜਾਂਦੇ, ਨਹੀਂ ਅਸੀਂ ਮਰ ਹੀ ਜਾਣਾ ਸੀ, ਮਸਾਂ ਹੀ ਬਚੇ।
ਤੁਹਾਡੇ ਡੈਡੀ ਫਾਦਰ ਸਾਹਿਬ ਆਏ?
ਭਾਈ ਅਗਲਾ ਜਿਹੜਾ ਮੇਰੇ ਆ ਗਿਆ।
ਤੁਹਾਡੇ ਡੈਡੀ
ਰਹਿ ਕੀ ਗਿਆ ਉਹਦੇ ਪੱਲੇ?
ਭਾਜੀ ਇੱਧਰ ਗੱਲ ਸੁਣੋ।
ਬੱਚੇ ਜਿਹੜੇ ਸਾਡੇ ਉਹ ਵੇਖੋ ਭਾਜੀ ਠੀਕ ਆ ਮਰਨੋਂ ਮਹਾਂ ਬੱਚੇ।
ਤੁਸੀਂ ਭਾਜੀ ਮੇਰੀ ਗੱਲ ਸੁਣੋ, ਫਾਦਰ ਸਾਹਿਬ।
ਆ ਭਾਜੀ ਐਕਟਿਵਾ ਦੇ ਪੱਲੇ ਕੋਈ ਨਹੀਂ ਰਿਹਾ ਉੱਧਰ ਵੇਖੋ, ਐਕਟਿਵਾ ਦੇ ਪੱਲੇ। ਹਾਂ।
ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਇੱਕ ਸਕੂਟੀ ਦੀ ਧੱਜੀਆਂ ਉੱਡ ਚੁੱਕੀਆਂ ਨੇ। ਪੰਜਾਬ ਪੁਲਿਸ ਦਾ ਮੁਲਾਜ਼ਮ ਚਲਾ ਰਿਹਾ ਸੀ ਗੱਡੀ, ਤਾਂ ਉਸ ਦੀ ਗੱਡੀ ਦੀ ਸੀ ਇੰਨੀ ਸਪੀਡ ਕਿ ਸਕੂਟੀ ਦੇ ਚਿਥੜੇ ਚਿਥੜੇ ਹੋ ਗਏ। ਦਰਅਸਲ ਤਾਂ ਦੱਸ ਦਈਏ ਕਿ ਜਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਕੁ ਨੌਜਵਾਨ ਇੱਥੇ ਕੁਲਚੇ ਖਾ ਰਹੇ ਸੀ, ਜਦ ਕਿ ਪਿੱਛੋਂ ਇੱਕ ਬਹੁਤ ਤੇਜ਼ ਰਫ਼ਤਾਰ ਦੀ ਪੁਲਿਸ ਮੁਲਾਜ਼ਮ ਦੀ ਗੱਡੀ ਆਉਂਦੀ ਹੈ, ਜੋ ਕਿ ਸਕੂਟੀ ਤੇ ਹੋਰ ਵਾਹਨਾਂ ਦੇ ਵਿੱਚ ਵੱਜਦੀ ਹੈ। ਤਾਂ ਸਕੂਟੀ ਤੁਸੀਂ ਵੇਖ ਸਕਦੇ ਹੋ ਜਿਸ ਦੇ ਚਿਥੜੇ ਚਿਥੜੇ ਹੋ ਚੁੱਕੇ ਨੇ। ਉੱਥੇ ਹੀ ਜਦ ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਦਾ ਕਹਿਣਾ ਹੈ ਕਿ ਉਸ ਦੀ ਗੱਡੀ ਬਿਲਕੁਲ ਸਹੀ ਸਪੀਡ ਦੇ ਵਿੱਚ ਸਹੀ ਰਾਹ ਤੇ ਜਾ ਰਹੀ ਸੀ, ਪਰ ਅਚਾਨਕ ਜਦ ਫੋਨ ਤੇ ਗੱਲ ਕਰ ਰਿਹਾ ਸੀ ਉਸ ਦਾ ਫੋਨ ਡਿੱਗ ਜਾਂਦਾ ਹੈ, ਜਿਸ ਕਰਕੇ ਹਾਦਸਾ ਜਿਹੜਾ ਹੈ ਵਾਪਰ ਜਾਂਦਾ ਹੈ। ਪਰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਕਹਿਣਾ ਇਹ ਹੈ ਕਿ ਉਹ ਚਾਹੁੰਦੇ ਨੇ ਕਿ ਜਿੰਨਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਵੇ, ਤਾਂ ਇਸ ਪੂਰੇ ਮਾਮਲੇ ਨੂੰ ਵੀ ਵੇਖਿਆ ਜਾਵੇ। ਤੁਸੀਂ ਇਸ ਖਬਰ ਨੂੰ ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਨਾ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਜਰਨੈਲ ਸਿੰਘ ਨਾਮ ਆ ਜੀ। ਇੱਥੇ ਅ, ਖਲੋਤੀ ਐਕਟਿਵਾ 'ਤੇ ਆਪਾਂ ਬੈਠੇ ਹਾਂ ਤੇ ਉੱਥੋਂ ਪੁਲਿਸ ਵਾਲਾ ਆਇਆ ਗੱਡੀ ਲੈ ਕੇ, ਨਾ ਇਹਨੇ ਬ੍ਰੇਕ ਮਾਰੀ, ਸਿੱਧਾ ਆ ਕੇ ਵਿੱਚ ਮਾਰਤੀ ਆ। ਜੇ ਸਾਰੇ ਮਸਾਂ ਹੀ ਆਪਾਂ ਬਚ ਕੇ ਇੱਥੋਂ ਨਾ ਭੱਜ ਕੇ ਬਚੇ, ਨਹੀਂ ਤੇ ਆਪਾਂ ਸਿੱਧੀ ਉਹਨਾਂ ਨੇ ਮਾਰ ਦੇਣਾ ਸੀ ਸਾਨੂੰ ਇੱਦਾਂ।
ਉਹ ਪੁਲਿਸ ਵਾਲੇ ਕਿਹੜੀ ਗੱਡੀ ਤੇ ਸੀ?
ਹਾਂਜੀ, ਇਹ ਸਵਿਫਟ ਗੱਡੀ ਦੇ ਆਹ ਵਾਲੀ ਗੱਡੀ ਸੀ ਉੱਥੇ।
ਕਿੰਨੀਆਂ ਐਕਟਿਵਾ ਦਾ ਗੱਡੀਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਗੱਡੀਆਂ ਘੱਟੋ ਘੱਟ ਇਹਨੇ ਸਾਰੇ ਖਤਮ ਹੀ ਕਰਤੀਆਂ।
ਤੁਹਾਨੂੰ ਕੀ ਲੱਗਦਾ ਨੇ ਮੁਲਾਜ਼ਮ ਨੇ ਨਸ਼ਾ ਨੁਸ਼ਾ ਕੋਈ ਕੀਤਾ ਸੀ?
ਹਾਂਜੀ, ਹੁਣ ਇਹਨਾਂ ਦਾ ਪਤਾ ਨਹੀਂ, ਬਾਕੀਆਂ ਦੇ ਫੋਨ ਤੇ ਲੱਗੇ, ਪਰ ਪਤਾ ਨਹੀਂ ਸਿੱਧੀ ਕੋਈ ਬ੍ਰੇਕ ਵੀ ਨਹੀਂ ਮਾਰੀ। ਮੈਂ ਵੇਖਣ ਦਿਆ ਸੀ ਤੇ ਸਿੱਧਾ ਆਈ ਜਾ ਰਿਹਾ ਸੀ ਸਾਡੇ ਵੱਲ ਤੇ ਉਹਨੇ ਬ੍ਰੇਕ ਵੀ ਨਹੀਂ ਮਾਰੀ ਤੇ ਸਿੱਧਾ ਆ ਕੇ ਮਾਰਤੀ ਵਿੱਚ।
ਇੱਥੇ ਹੀ ਖਲੋਤੇ ਸੀ, ਹੁਣੇ ਕੁਲਚਾ ਖਾ ਕੇ ਨਿਕਲੇ ਸੀ ਤੇ ਰਹਿਤ ਵੀਰ।
ਆਪਣਾ ਨਾਮ ਦੱਸੋ ਪਹਿਲੇ।
ਤੇ ਹੁਣ ਇਹ ਨਿਕਲੇ ਸੀ, ਦੋਨੋਂ ਹੀ ਐਕਟਿਵਾ ਤੇ ਬੈਠੇ ਕੱਢਣ ਹੀ ਲੱਗੇ ਸੀ, ਇਹ ਅੱਗੇ ਇੰਨੀ ਕੁ ਤੇਜ਼ੀ ਨਾਲ ਆਇਆ ਕਿਤੇ ਪੁਲਿਸ ਵਾਲਾ ਸੀ, ਤੇ ਅਸੀਂ ਮਸਾਂ ਹੀ ਥੋੜਾ ਬਹੁਤਾ ਭੱਜ ਕੇ ਜਾਂਦੇ, ਨਹੀਂ ਅਸੀਂ ਮਰ ਹੀ ਜਾਣਾ ਸੀ, ਮਸਾਂ ਹੀ ਬਚੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ?
ਅਸੀਂ ਭਾਈ ਨਾਮ ਢਾਈ ਘੰਟੇ ਲੱਗ ਗਏ।
ਇਹਨੇ ਕੋਈ ਸ਼ਰਾਬ ਸ਼ਰੂਬ ਪੀਤੀ, ਕੋਈ ਨਸ਼ਾ ਨੁਸ਼ਾ ਕੀਤਾ ਪੁਲਿਸ ਵਾਲੇ ਨੇ?
ਹਾਂਜੀ,
ਇਹ ਕੋਈ ਨਸ਼ਾ ਨੁਸ਼ਾ ਨਹੀਂ ਕੀਤਾ ਪੁਲਿਸ ਵਾਲੇ ਨੇ?
ਪਤਾ ਨਹੀਂ ਜੀ, ਪਤਾ ਨਹੀਂ ਲੱਗਾ। ਹੁਣੇ ਬੜੀ ਤੇਜ਼ੀ ਨਾਲ ਭਜਾ ਗਿਆ ਸੀ, ਫੋਨ ਤੇ ਲੱਗਾ ਸੀ ਸ਼ਾਇਦ।
ਕਿੰਨੀਆਂ ਕੁ ਗੱਡੀਆਂ ਸੀ ਜਿਹੜੇ ਇਹਨਾਂ ਨੇ ਵਿੱਚ ਮਾਰੀਆਂ?
ਤਿੰਨ ਚਾਰ ਤਿੰਨ ਚਾਰ ਗੱਡੀ ਟੁੱਟ ਗਈ ਪੂਰੀ ਐਕਟਿਵਾ, ਪੂਰੀ ਖਿੱਲਰ ਗਈ ਐਕਟਿਵਾ। ਉਹ ਉਧਰ ਲੱਗੀ ਸਾਡੀ ਐਕਟਿਵਾ ਪੂਰੀ ਖਿੱਲਰ ਗਈ ਹੋਈ ਆ।
ਹੁਣ ਹੁਣ ਮੰਗ ਕੀ ਕਰਦੇ ਹੋ ਭਾਜੀ?
ਭਾਈ ਕੋਈ ਨਹੀਂ, ਜੋ ਹੋਵੇ ਇੰਨਾ ਜੁਰਮਾਨਾ ਤੇ ਭਰਨਾ ਹੀ ਭਰਨਾ ਵਾ। ਉਹ ਜੋ ਬਹੁਤ ਹੋਇਆ ਵਾ ਮਹਾ।
ਬੁਲਾ ਕੇ ਨਸ਼ੇ ਨੁਸ਼ੇ ਵੀ ਕੀਤੇ ਬੰਦੇ ਤੇ ਐਕਟਿਵਾ ਤੋੜੀਆਂ, ਕੀ ਗੱਲ?
ਉਹ ਭਾਜੀ, ਨਸ਼ਾ ਨੁਸ਼ਾ ਕੋਈ ਨਹੀਂ। ਐਕਚੁਅਲੀ ਮੈਂ ਨਾ ਫੋਨ ਆਪਣਾ ਕਰਦਾ ਪਿਆ ਸੀ ਤੇ ਫੋਨ ਮੇਰੇ ਪਿਆ ਸੀ ਇੱਦਾਂ ਪੱਟਾਂ ਦੇ ਵਿੱਚ, ਠੀਕ ਹੈ ਜੀ।
ਤੇ ਗੱਡੀ ਵੀ ਬਹੁਤ ਤੇਜ਼ ਤੁਸੀਂ ਚਲਾ ਰਹੇ ਸੀ।
ਉਹ ਤੇਜ਼ ਨਹੀਂ ਭਾਜੀ, ਆਪਦੇ ਹੱਥ ਹੀ ਮੈਂ ਆਉਣ ਡਿਆ ਸੀ, ਠੀਕ ਹੈ ਨਾ।
ਤੇ ਆਹ ਤੇ ਗੱਡੀ ਤੇਜ਼ ਚਲਾ ਰਹੇ ਤਾਂ ਹੀ ਉਹਨਾਂ ਦਾ ਇੰਨਾ ਨੁਕਸਾਨ ਹੋਇਆ ਵਾ।
ਉਹ ਭਾਜੀ, ਮੇਰੀ ਗੱਲ ਤਾਂ ਸੁਣੋ, ਮੈਂ ਆਪਦੇ ਹੱਥ ਹੀ ਸੀ, ਠੀਕ ਹੈ ਨਾ। ਉਹ ਮੇਰਾ ਫੋਨ ਡਿੱਗ ਗਿਆ ਪੈਰਾਂ ਦੇ ਵਿੱਚ, ਠੀਕ ਹੈ ਜੀ।
ਅੱਛਾ ਜੀ।
ਉਹ ਫੋਨ ਫੜਦਿਆਂ ਫੜਦਿਆਂ ਥੱਲੇ ਧਿਆਨ ਹੋ ਗਿਆ ਜੀ, ਠੀਕ ਆ। ਤੇ ਤਾਂ ਹੀ ਆਪਦੇ ਹੱਥ ਤੋਂ ਇੱਧਰ ਇੰਨੀ ਆ ਗਈ ਆ। ਸੌਰੀ, ਉਹਦੇ ਲਈ ਮੈਂ ਗਲਤੀ ਮੰਨਦਾ ਆਪਣੀ।
ਉਹਨਾਂ ਦੀ ਐਕਟਿਵਾ ਵੀ ਟੁੱਟੀਆਂ, ਹੱਥ ਸੱਟ ਐਕਸੀਡੈਂਟ।
ਤੇ ਹਾਂਜੀ, ਕੋਈ ਗੱਲ ਨਹੀਂ, ਜਿਹੜਾ ਹੋਇਆ ਉਹ ਮੈਂ ਸਮਝਦਾ ਆ ਗੱਲ, ਜੋ ਵੀ ਨੁਕਸਾਨ ਹੋਇਆ ਉਹਨਾਂ ਦਾ ਮੈਨੂੰ ਪਤਾ ਆ। ਗਲਤੀ ਮੇਰੀ ਆ, ਮੈਂ ਫੋਨ ਫੜਨ ਡਿਆ ਪਿਆ ਸੀ, ਉਹਦੇ ਵਿੱਚ ਗਲਤੀ ਮੇਰੀ ਆ, ਠੀਕ ਹੈ ਜੀ।
ਕਿਹੜੀ ਜਗ੍ਹਾ ਤੁਹਾਡਾ ਨਾਮ ਕੀ ਤੇ ਕਿਹੜੀ ਜਗ੍ਹਾ ਤੇ?
ਮੈਂ ਸਰ ਗਨਮੈਨ ਚੱਲਦੇ ਆ ਜੀ ਕਰਮਜੀਤ ਸਿੰਘ ਗਿੱਲ ਨਾਲ ਜੀ।
ਅੱਛਾ ਜੀ।
ਹਾਂਜੀ, ਵਾਈਸ ਚੇਅਰਮੈਨ ਨੇ ਅਸੀਂ ਚੱਲਦੇ ਤੇ ਉਹਨਾਂ ਨਾਲ ਗਨਮੈਨ ਚੱਲਦੇ ਆ।
ਮੰਨਦੇ ਹੋ ਕਿ ਤੁਹਾਡੀ ਗਲਤੀ ਹੈਗੀ?
ਹਾਂਜੀ ਭਾਜੀ, ਮੈਂ ਮੰਨਦਾ ਮੇਰੀ ਗਲਤੀ ਆ। ਮੈਂ ਫੋਨ ਫੜਨ ਲੱਗ ਗਿਆ ਪੈਰਾਂ 'ਚੋਂ ਤੇ ਉਹ ਧਿਆਨ ਜਿਹੜਾ ਪੈਰਾਂ 'ਚ ਹੋ ਗਿਆ ਸਟੀਅਰਿੰਗ ਤੋਂ ਹਟ ਕੇ, ਤੇ ਉਹ ਜਿਹੜਾ ਆ ਗੱਡੀ ਜਿਹੜੀ ਇੱਧਰ ਨੂੰ ਹੋ ਗਈ, ਤਾਂ ਕਰਕੇ ਉਹ ਮੈਂ ਮੰਨਦਾ ਆ।